ਜੁੜ ਬੈਠੇ ਸਮੂਹ ਦਰਸ਼ਕੋ ਤੇ ਸਰੋਤੇ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਅੱਜ ਮੈਂ ਤੁਹਾਡੀ ਖਿਦਮਤ ਦੇ ਵਿੱਚ ਲੈ ਕੇ ਆਇਆ ਜੀ ਚੁਕੰਦਰ। ਇਹਨੂੰ ਆਪਾਂ beet roots ਵੀ ਕਹਿ ਦਿੰਦੇ ਹਾਂ। ਦੋਸਤੋ, ਇਹ ਲਾਲ ਰੰਗ ਦਾ ਭੋਜਨ ਹੈ, ਜਿਸ ਤਰ੍ਹਾਂ ਸ਼ਲਗਮ ਹੁੰਦੇ ਆ, ਦੇਖਣ ਨੂੰ ਤਾਂ ਉਸੇ ਤਰ੍ਹਾਂ ਲੱਗਦੇ ਆ, ਪਰ ਇਹ ਬਹੁਤ ਹੀ ਜ਼ਿਆਦਾ ਗੁਣਕਾਰੀ ਹੈਗੇ ਆ ਜੀ। ਇਹਦੇ ਪੱਤਿਆਂ ਤੋਂ ਲੈ ਕੇ ਜੜ੍ਹਾਂ ਤੱਕ ਸਭ ਕਮਾਲ ਦੇ ਗੁਣਾਂ ਨਾਲ ਭਰਪੂਰ ਹੈਗੇ ਜੀ। ਆਪਾਂ ਇਹਦਾ ਪੱਤਿਆਂ ਦਾ ਇਹਦਾ ਭੁਰਜੀ ਵੀ ਬਣਾ ਸਕਦੇ ਹਾਂ, ਇਹਦਾ ਸਾਗ ਵੀ ਬਣਾ ਸਕਦੇ ਹਾਂ। ਇਹ ਚੁਕੰਦਰ ਨੂੰ ਆਪਾਂ ਸਲਾਦ ਦੇ ਰੂਪ ਵਿੱਚ ਵੀ ਖਾ ਸਕਦੇ ਹਾਂ, ਇਹਦੀ ਸਬਜ਼ੀ ਵੀ ਬਣਾ ਸਕਦੇ ਹਾਂ, ਇਹਦਾ ਜੂਸ ਵੀ ਪੀ ਸਕਦੇ ਹਾਂ, ਕੱਢ ਸਕਦੇ ਹਾਂ ਤੇ ਇਹਨੂੰ ਸਮੂਦੀ ਦੇ ਵਿੱਚ ਵੀ ਪਾ ਸਕਦੇ ਹਾਂ। ਦੋਸਤੋ, ਕੱਲ੍ਹ ਨੂੰ ਆਪਾਂ ਇਹਦੇ ਗੁਣਾਂ ਬਾਰੇ ਵਿਚਾਰ ਕਰਾਂਗੇ। ਦੋਸਤੋ, ਤੁਹਾਨੂੰ ਗੁਜ਼ਾਰਿਸ਼ ਹੈ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਕਿਸੇ ਹੋਰ ਵੀਰ, ਸੱਜਣ, ਭੈਣ ਭਰਾ ਦੇ ਕੰਮ ਆ ਸਕੇ। ਕੱਲ੍ਹ ਤੱਕ ਇੰਤਜ਼ਾਰ ਕਰੋ ਜੀ। ਤੁਹਾਡਾ ਸਾਰਿਆਂ ਦਾ ਰੱਬ ਰਾਖਾ। ਸਤਿ ਸ੍ਰੀ ਅਕਾਲ।